The number you are calling is either switched off or not reachable at the moment. Please try later.
ਲੈ, ਮੇਰਾ ਵੀ ਦਿਮਾਗ ਵੀ ਫੋਨ ਕਿਹਨੂੰ ਲਾ ਬੈਠਾ, ਨਵਦੀਪ ਨੂੰ। ਪਤਾ ਨਹੀਂ ਕੀ ਗੱਲ ਐ, ਏਦਾਂ ਹੁੰਦਾ ਵੀ ਇੱਕ ਵਾਰੀ ਉਹਦੇ ਨਾਲ ਗੱਲ ਹੋਵੇ। ਸਮਝ ਨਹੀਂ ਲੱਗਦੀ ਕੀ ਕਰਾਂ। ਬੜਾ ਸੋਚਣਾ ਵੀ ਉਹਨੂੰ ਨਹੀਂ ਚੇਤੇ ਕਰਨਾ, ਪਰ ਤਾਂ ਵੀ ਨਾ ਦਿਮਾਗ ਚੋਂ ਨਿਕਲਦੀ ਹੈ ਨੀ ਗੀ। ਪਤਾ ਨਹੀਂ ਰੱਬ ਕੀ ਕਰਨ ਡਿਆ ਮੇਰੇ ਨਾਲ। 24 ਘੰਟੇ ਨਾ ਉਹਦਾ ਹੀ ਖਿਆਲ ਆਉਂਦਾ ਰਹਿੰਦਾ, ਹਾਲਾਂਕਿ ਮੈਂ ਕਿਸੇ ਨੂੰ ਦੱਸਦਾ ਵੀ ਨਹੀਂ ਤੇ ਨਾ ਪਤਾ ਲੱਗਣ ਦਿੰਦਾ ਕਿਸੇ ਨੂੰ। ਹੋ ਸਕਦਾ ਹੋਵੇ ਕੋਈ ਰੱਬ ਵਧੀਆ ਕਰਨ ਡਿਆ ਹੋਵੇ, ਪਰ ਪਤਾ ਨਹੀਂ ਉਹ ਕੀ ਗੱਲ ਹੈ। ਜੇ ਕਿਤੇ ਗੱਲ ਹੋ ਜਾਂਦੀ ਨਾ ਤੇ ਇੱਕ ਵਾਰੀ ਇਹ ਆ ਵੀ ਮਨ ਨੂੰ ਐਂ ਸਕੂਨ ਜਿਹਾ ਮਿਲ ਜਾਣਾ ਸੀ। ਚੱਲ ਮੈਂ ਵੀ ਨੰਬਰ ਬਦਲਿਆ ਏ, ਪਰ ਵੇਖ ਲੈ ਫੇਰ ਵੀ ਉੱਦਾਂ ਮੈਂ ਕਿੰਨੀ ਵਾਰੀ ਲਾ ਕੇ ਵੇਖਿਆ। ਇਹਦਾ ਨਾ ਜੀ ਕਰਦਾ ਹੋਏਗਾ ਵੀ ਮੈਂ ਵੀ ਇੱਕ ਵਾਰੀ ਇਹਦੇ ਨਾਲ ਗੱਲ ਕਰਾਂ। ਚਲੋ ਹੁਣ ਰੱਬ ਨੂੰ ਪਤਾ ਹੋਵੇ ਵੀ ਵਿੱਚੋਂ ਗੱਲ ਕੀ ਏ, ਮੇਰੇ ਨਾਲ ਕਿਉਂ ਇਦਾਂ ਹੋਣ ਡਿਆ। ਮੈਨੂੰ ਇਹ ਆ ਵੀ ਉਹ ਜੇ ਘਰ ਆਈ ਸੀ, ਉਹਨੇ ਕੋਈ ਗੱਲ ਹੀ ਨਾ ਕਰਨੀ ਹੋਵੇ। ਇਹੋ ਚੀਜ਼ ਨਾ ਵੱਢ ਵੱਢ ਖਾਈ ਜਾਣ ਡਈ ਏ। ਉਦਣ ਕਿਉਂ ਮੈਂ ਚੱਲ ਗਿਆ ਮੰਡੀ, ਜੇ ਕਿਤੇ ਘਰ ਹੁੰਦਾ ਤਾਂ ਕੀ ਪਤਾ ਕੁਝ ਵਧੀਆ ਹੋ ਜਾਂਦਾ। ਤੇ ਜਿੱਦਾਂ ਮੰਮੀ ਦੱਸਣ ਡਏ ਨੇ ਕਿ ਉਹਨਾਂ ਇਦਾਂ ਕਿਹਾ, ਕਿੰਨਾ ਕੁਝ ਹੋਇਆ, ਤੇ ਉਹ ਵੀ ਨਾ ਹੁੰਦਾ।
ਪਿੰਦਰ ਬੈਠਾ ਵਾ ਤੇ ਬੈਠਾ ਵੀ ਕੱਲਾ, ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਨ ਡਿਆ ਵਾ। ਪਿੰਦਰ ਪੁੱਤ, ਇੱਥੇ ਤੂੰ ਕੱਲਾ ਬੈਠਾ ਵਾ ਤੇ ਕੀ ਗੱਲ ਆ, ਗੱਲਾਂ ਵੀ ਕਿਸੇ ਦੇ ਨਾਲ ਕਰਨ ਡਿਆ, ਕਿਹਦੇ ਨਾਲ ਕਰਨ ਡਿਆ?
ਉਹ ਮੰਮੀ, ਗੱਲਾਂ ਕਿਹਦੇ ਨਾਲ ਕਰਨੀਆਂ ਸੀ?
ਹਾਂ।
ਉਹ ਤੇ ਮੈਂ ਫੋਨ ਤੇ ਵੀਡੀਓ ਡਿਆ ਵੇਖਣ।
ਅੱਛਾ।
ਉਹ ਵੇਖ ਲੋ ਕਿੱਦਾਂ ਕਿੱਦਾਂ ਦੀਆਂ ਵੀਡੀਓ ਬਣਾਉਂਦੇ ਨੇ।
ਹਾਂ।
ਉਹ ਡਿਆ ਹੱਸਣ।
ਅੱਛਾ ਅੱਛਾ। ਅੱਛਾ ਭਰਾ, ਮੈਂ ਤਾਂ ਉਹਦਾ ਡਰ ਹੀ ਗਈ, ਮੈਂ ਪਤਾ ਨਹੀਂ ਕੀ ਕਿਤੇ ਕੋਈ ਮੁੰਡਾ ਕੁਛ ਸੋਚਦਾ ਹੀ ਨਾ ਹੋਵੇ।
ਉਹ ਲੈ ਮੰਮੀ, ਸੋਚਣਾ ਕੀ ਹੈ?
ਲੈ ਪੁੱਤ, ਫਿਰ ਮਾਂ ਪਿਓ ਨੂੰ ਫਿਕਰ ਤਾਂ ਹੁੰਦਾ ਹੀ ਹੈ ਨਾ। ਤੇਰੇ ਵੱਲ ਵੇਖ ਕੇ ਨਾ ਮੇਰੀ ਤੇ ਜਾਨ ਹੀ ਮੁੱਕ ਜਾਂਦੀ ਹੈ।
ਲਓ ਜੀ।
ਹੱਸਦਾ ਖੇਡਦਾ ਦਿਖਿਆ ਕਰ ਮੈਨੂੰ।
ਤੇ ਮੰਮੀ, ਹੱਸਣ ਹੀ ਡਿਆ ਵਾਂ।
ਆਹੋ, ਮਾਵਾਂ ਨੂੰ ਜਦੋਂ ਆਪਣੇ ਪੁੱਤ ਚੁੱਪ ਚਪੀਤੇ ਦਿਖਦੇ ਆ ਨਾ, ਤੇ ਅੰਦਰੇ ਅੰਦਰੇ ਮਾਵਾਂ ਮਾਰੀ ਜਾਂਦੀਆਂ ਨੇ।
ਮੰਮੀ, ਮੈਂ ਤੁਹਾਨੂੰ ਬੜੀ ਵਾਰੀ ਸਮਝਾਇਆ ਹੈ ਕਿ ਤੁਸੀਂ ਟੈਨਸ਼ਨ ਨਾ ਲਿਆ ਕਰੋ ਮੇਰੇ ਹੁੰਦਿਆਂ।
ਪੁੱਤ, ਤੂੰ ਕਹਿੰਦਾ ਤਾਂ ਹੈ ਵਾ, ਪਰ ਮਾਂ ਪਿਓ ਨੂੰ ਟੈਨਸ਼ਨ ਨਿਆਣਿਆਂ ਦੀ ਹੋ ਹੀ ਜਾਂਦੀ ਹੈ।
ਉਹ ਮੰਮੀ, ਤੁਹਾਡੇ ਸਾਹਮਣੇ ਚੰਗਾ ਭਲਾ ਹੱਸਣ ਡਿਆ ਵਾਂ।
ਹੂੰ, ਭਰਾਵਾ, ਚੰਗਾ ਭਲਾ ਹੀ ਚਾਹੀਦਾ ਵਾ।
ਹਾਂ, ਤੇ ਫੇਰ ਜਾਓ ਤੁਸੀਂ ਨਾ ਰੋਟੀ ਪਕਾਓ ਤੇ ਖਾਈਏ, ਭੁੱਖ ਲੱਗੀ ਏ।
ਸ਼ੁਕਰ ਆ ਕਿਤੇ ਮੇਰੇ ਪੁੱਤ ਨੇ ਵੀ ਕਿਹਾ ਵਾ, ਕਿਤੇ ਭੁੱਖ ਲੱਗੀ ਤੈਨੂੰ ਵੀ ਹੈ।
ਤੇ ਬਣਾਇਆ ਕੀ ਜੇ?
ਮੈਂ ਪੁੱਤ ਅੱਜ ਬਣਾਈ ਹੈ ਪਨੀਰ ਦੀ ਸਬਜ਼ੀ।
ਅੱਛਾ।
ਆਹ, ਨਾਲ ਦਾਲ ਆ।
ਲੈ ਫਿਰ ਤੇ ਮਜ਼ਾ ਆਏਗਾ ਤੇ।
ਜੇ ਕਹਿਣਾ ਲੂਣ ਵਾਲਾ ਦਹੀਂ ਨਾ ਬਣਾਦਾ ਨਾਲ?
ਕੋਈ ਨਹੀਂ, ਉਹ ਬਣਾ ਲੈਣਾ। ਚਲੋ ਹਾਂ ਉੱਠੀਏ ਤੇ ਮੈਂ ਤੁਹਾਡੇ ਨਾਲ ਕਰਾਉਣਾ ਕੁਝ।
ਲੈ ਵੇਖਾਂ, ਹੁਣ ਮੇਰਾ ਡੈ ਪਿਆ ਸੋਚਣ ਹੈ।
ਕਿੱਥੇ ਇਕੱਲੇ ਲੱਗੇ ਰਹੋਗੇ?
ਚੱਲ ਪੁੱਤ, ਕੋਈ ਨਹੀਂ।
ਭਾਬੀ, ਮੰਮੀ ਕਿੱਥੇ ਆ? ਉਹ ਨਹੀਂ ਲੱਭਣ ਦੇ ਕਿਤੇ।
ਮੰਮੀ ਨਾ ਉਹ ਤੂੰ ਤੇ ਸੁੱਤੀ ਹਾਂ ਤੇ ਮੰਮੀ ਨੇ ਬਾਜ਼ਾਰ ਜਾਣਾ, ਮੈਨੂੰ ਕਹਿਣ ਵੀ ਡੇ ਸੀ ਵੀ ਨਵ ਨੂੰ ਨਾਲ ਲੈ ਜਾਣੀ ਆ, ਤੇ ਮੈਂ ਰਹਿਣ ਦੋ, ਉਹਨੂੰ ਸੋ ਲੈਣ ਦੋ ਤੇ ਤੁਸੀਂ ਜਾਓ। ਥੋੜਾ ਜਿਹਾ ਸਮਾਨ ਮੁੱਕਾ ਸੀ ਤੇ ਨਾਲੇ ਦੀਵਾਲੀ ਕਰਕੇ ਦੀਵੇ ਦੂਵੇ ਨਹੀਂ ਲੈਣ ਵਾਲੇ।
ਹਾਂਜੀ।
ਤੇ ਉਹ ਲੈਣ ਗਏ ਈ ਓ।
ਅੱਛਾ, ਚਲੋ ਉਹ ਤੇ ਵਧੀਆ ਗੱਲ ਆ, ਤੇ ਤੁਸੀਂ ਮੇਰਾ ਜਿਹੜਾ ਸੂਟ ਸੀਣਾ ਸੀ ਉਹਦੀ ਲੈਸ ਹੀ ਮੰਗਾ ਲੈਣੀ ਸੀ।
ਹਾਏ, ਤੈਨੂੰ ਬੜੀ ਸੂਟ ਦੀ ਆ, ਮੈਂ ਲੈਸ ਮੰਗਾ ਲਈ ਆ। ਮੰਮੀ ਚੱਲੀ ਤੇ ਮੈਂ ਕਿਹਾ ਚੱਲ ਲੈਸ ਵੀ ਲਿਆ ਦੋ, ਲੱਗਦੇ ਆ ਸਿਪ ਜੇਗਾ ਤੇਰਾ ਸੂਟ।
ਚਲੋ ਵਧੀਆ ਕੀਤਾ ਜੇ, ਤੇ ਹੁਣ ਸੀ ਦਿਓ, ਮੈਂ ਪਾਉਣਾ ਜੇ ਦੀਵਾਲੀ ਵਾਲੇ ਦਿਨ।
ਸੀ ਦੂੰਗੀ ਭੈਣਾ, ਅੱਗੇ ਮੈਂ ਸੀਂਦੀ ਨਹੀਂ ਹੁੰਦੀ?
ਮੈਂ ਕਿਹਾ ਤੁਸੀਂ ਆਪਣੇ ਪੇਕੇ ਜਾਣਾ ਨਾ, ਕਿਤੇ ਉਹਦੇ ਚਾਅ ਵਿੱਚ ਇਹ ਨਾ ਹੋਏ ਮੇਰਾ ਸੂਟ ਰਹਿਣ ਦੇ, ਨਾਲੇ ਕਿੰਨੇ ਦਿਨਾਂ ਦਾ ਤੇ ਅੱਗੇ ਲਿਆਂਦਾ ਵਾ ਤੁਸੀਂ।
ਮੈਂ ਸੀ ਕੇ ਜਾਊਂਗੀ ਨਾ, ਨਾਲੇ ਪੇਕੇ ਕਿਹੜਾ ਮੈਂ ਰਹਿਣ ਜਾਣਾ ਵਾ, ਤੈਨੂੰ ਪਤਾ ਹੀ ਆ, ਘੜੀ ਦੀ ਘੜੀ ਜਾਣਾ ਵਾ ਤੇ ਫੇਰ ਆ ਜਾਣਾ ਵਾ।
ਨਹੀਂ, ਉਹ ਤੇ ਚਲੋ ਕੋਈ ਗੱਲ ਨਹੀਂ, ਸਗੋਂ ਤੁਸੀਂ ਚੱਲੇ ਹੋ ਨਾ, ਬੜੀ ਵਧੀਆ ਗੱਲ ਵਾ।
ਨਾ ਮੈਨੂੰ ਆਪ ਬੜੀ ਖੁਸ਼ੀ ਆ ਵੈਸੇ।
ਨਹੀਂ, ਵਧੀਆ ਵਾ।
ਕਿੰਨੀ ਦੇਰ ਬਾਅਦ ਮੈਂ ਜਾਣਾ ਹੀ ਵੇਲਾ।
ਇਹ ਤੇ ਹੈ ਹੀ ਆ, ਤੇ ਪਰ ਇਹ ਕਿ ਮੇਰਾ ਸੂਟ ਬਣਾ ਦਿਓ।
ਬਣਾ ਦੂੰਗੀ ਭੈਣਾ, ਆ ਲੈਣ ਦੇ ਮੰਮੀ ਨੂੰ, ਲੈਸ ਲੂਸ ਲੈ ਕੇ ਤੇ ਆਪਾਂ ਅੱਜ ਹੀ ਕੱਟ ਲਾਂਗੇ।
ਚਲੋ ਠੀਕ ਆ।
ਠੀਕ ਆ।
ਅਮਨ, ਉੱਠ ਤਾਂ, ਮੰਮੀ ਹੁਣੀ ਆ ਗਏ ਆ।
ਆ ਗਏ ਆ?
ਤੇ ਚੱਲੀਏ ਹੁਣ।
ਚਲੋ, ਮੈਂ ਤੇ ਉਡੀਕਣ ਡਈ ਆ ਮੰਮੀ ਹੁਣੀ ਕਦੋਂ ਆਉਂਦੇ ਆ। ਮੇਰੀ ਗੱਲ ਸੁਣੋ।
ਹਾਂ।
ਤੇ ਕੱਪੜੇ ਬਦਲ ਲਓ ਨਾ ਤੁਸੀਂ।
ਉਹ ਕੱਪੜੇ ਇਹੋ ਠੀਕ ਆ, ਤੇ ਤੂੰ ਬਦਲ ਲਾ, ਬਦਲਨੇ ਆ ਤੇ।
ਮੈਂ ਤੇ ਬਦਲਨੇ ਆ।
ਨਾਲੇ ਮੰਮੀ ਹੁਣਾਂ ਨੂੰ ਪੁੱਛਿਆ ਵਾ? ਅਮਨ, ਡੈਡੀ ਤੇਰੇ ਤੇ ਨਹੀਂ ਹੈਗੇ ਹਸਪਤਾਲ?
ਨਹੀਂ ਡੈਡੀ, ਮੰਮੀ ਨੇ ਆਪ ਹੀ ਫੋਨ ਕੀਤਾ ਸੀ।
ਹਾਂ।
ਤੇ ਉਹ ਕਹਿੰਦੇ ਹੁਣ ਅੱਜ ਤੇਰੇ ਡੈਡੀ ਨੇ ਘਰ ਜਾਣਾ ਈ ਤੇ ਆ ਜਾਓ ਤੁਸੀਂ।
ਚੱਲ ਫੇਰ ਛੇਤੀ ਤਿਆਰ ਹੋ ਤੇ ਚੱਲੀਏ ਫਿਰ, ਹੈਂ।
ਤੇ ਤੁਸੀਂ ਵੀ ਬਦਲ ਲੈਣੇ ਸੀ।
ਉਹ ਮੈਂ ਉਹ ਠੀਕ ਵਾ, ਮੁੜ ਕੇ ਫੇਰ ਲੇਟ ਹੋ ਜਾਣਾ ਵਾ।
ਚਲੋ ਕੋਈ ਨਹੀਂ, ਫਿਰ ਮੈਨੂੰ ਬਦਲ ਲੈਣ ਦਿਓ।
ਚੱਲ ਬਦਲ ਲਾ।
ਮੈਂ ਤੇ ਮੰਮੀ ਨੂੰ ਉਡੀਕਣ ਡਈ ਉਦੋਂ ਦੀ।
ਲੈ ਅਮਨ, ਮੈਂ ਤਾਂ ਸਮਾਨ ਲੈ ਆਂਦਾ ਈ ਸਾਰਾ। ਨੀ ਮੇਰੀ ਗੱਲ ਸੁਣ, ਆ ਤੂੰ ਕਿੱਧਰ ਪੱਟੀਆਂ ਢਾਲਣ ਡਈ ਆ? ਕਿੱਧਰ ਤਿਆਰੀ ਕੱਸੀ ਆ?
ਮੈਂ ਮੰਮੀ ਤੁਹਾਨੂੰ ਦੱਸਿਆ ਨਹੀਂ, ਮੈਂ ਜਾਣਾ ਵਾ ਆਪਣੇ ਪਿੰਡ।
ਨਾ ਕਿਹਨੂੰ ਪੁੱਛ ਕੇ ਜਾਣਾ ਆਪਣੇ ਪਿੰਡ? ਜਦੋਂ ਤੈਨੂੰ ਮੈਂ ਇੱਕ ਵਾਰੀ ਮਨਾ ਕੀਤਾ ਵਾ ਵੀ ਨਹੀਂ ਜਾਣਾ, ਫਿਰ ਕਾਹਦੇ ਵਾਸਤੇ ਮੂੰਹ ਚੁੱਕ ਲਿਆ ਫੇਰ ਤੂੰ?
ਤੇ ਮੰਮੀ ਦੱਸ, ਮੰਮੀ ਮੇਰੇ ਦਾ ਫੋਨ ਆਇਆ ਸੀ ਤੇ ਉਹ ਕਹਿਣ ਡੇ ਵੀ ਆ ਜਾਓ, ਡੈਡੀ ਤੇਰੇ ਨੇ ਜਾਣਾ ਵਾ ਘਰ ਤੇ ਤੂੰ ਇੱਥੇ ਆ ਜਾਓ ਹਸਪੀਟਲ।
ਆਹੋ, ਤੇਰੀ ਮਾਂ ਨੇ ਨਾ ਤੇਰੇ ਹੱਡ ਤੱਤੇ ਕਰਾਉਣੇ ਆ ਤੇ ਫੇਰ ਤੈਨੂੰ ਠੰਡ ਪੈਣੀ ਆ।
ਮੰਮੀ, ਕਿਤੇ ਨਹੀਂ ਕੋਈ ਹੱਡ ਤੱਤੇ ਕਰਦਾ, ਤੁਸੀਂ ਤੇ ਆਪਣੇ ਕੋਲੋਂ ਗੱਲਾਂ ਬਣਾਉਂਦੇ ਰਹਿੰਦੇ ਹੋ। ਤੇ ਨਾਲੇ ਖੁਸ਼ੀ ਦਾ ਮੌਕਾ ਵਾ, ਐਵੇਂ ਰੌਲਾ ਨਾ ਪਵਾਓ ਤੇ ਮੈਨੂੰ ਜਾ ਲੈਣ ਦਿਓ।
ਆਹੋ, ਖੁਸ਼ੀ ਦਾ ਦਿਨ ਵਾ ਨਾ, ਤੈਨੂੰ ਪਹਿਲਾਂ ਨਹੀਂ ਪਤਾ? ਹੁਣ ਦੀਵਾਲੀ ਆ ਕੱਲ, ਵਰੇ ਦਿਨਾਂ ਦਾ ਦਿਨ ਵਾ, ਤੇ ਤੂੰ ਲੈ ਕੇ ਤੇ ਨਿਕਲ ਜਾ।
ਤੇ ਮੰਮੀ, ਮੈਂ ਕਿਹੜਾ ਉੱਥੇ ਰਾਤ ਰਹਿਣ ਜਾਣਾ ਵਾ? ਆ ਤੇ ਜਾਣਾ ਵਾ, ਆਪਾਂ ਘੜੀ ਦੀ ਘੜੀ ਜਾਣਾ ਵਾ।
ਆ ਤੇ ਜਾਣਾ ਵਾ, ਕਿੱਡੀ ਤਿੱਖੀ ਆ ਇਹ। ਮਾਂ ਦਾ ਫੋਨ ਆਇਆ ਤਾਂ ਫਿਰ ਦੁੰਬ ਚੁੱਕ ਲਈ ਆ ਵੀ ਮੈਂ ਜਾਣਾ ਹੀ ਜਾਣਾ ਵਾ।
ਤੇ ਮੰਮੀ, ਮੇਰੀ ਗੱਲ ਸੁਣੋ, ਬਾਅਦ ਚ ਉਹਨਾਂ ਨੂੰ ਛੁੱਟੀ ਮਿਲ ਜਾਣੀ ਹਸਪੀਟਲ ਤੇ ਉਹਨਾਂ ਨੇ ਘਰ ਚਲ ਜਾਣਾ ਵਾ। ਕੱਲ ਨੂੰ ਮੈਨੂੰ ਲੱਗਦਾ ਮਿਲ ਜਾਣੀ ਆ ਤੇ ਮੈਂ ਫਿਰ ਘਰ ਤੇ ਨਹੀਂ ਨਾ ਜਾ ਸਕਦੀ।
ਨਾ, ਮਾਂ ਤੇਰੀ ਤੇ ਬੜੀ ਪਿਆਰ ਜਤਾਉਣ ਡਈ ਆ। ਮਜ਼ਾ ਤਾਂ ਤਾਂ ਜੇ ਫਿਰ ਘਰ ਜਾਵੇ ਤੇ ਨਾਲੇ ਲੋਕਾਂ ਨੂੰ ਪਤਾ ਲੱਗੇ ਵੀ ਕੁੜੀ ਇਹਨਾਂ ਦੀ ਆ ਗਈ ਆ, ਹੁਣ ਮਿਲਣ ਡੈ ਪਈ ਆ ਹੁਣ ਉਹਨਾਂ ਨੂੰ।
ਕੋਈ ਨੀ ਮੰਮੀ, ਉਹ ਵੀ ਦਿਨ ਆ ਜਾਣੇ ਆ ਜਲਦੀ, ਮਿਲਣ ਲੱਗ ਪੈਣਾ ਵਾ ਮੈਂ। ਤੁਸੀਂ ਨਾ ਟੈਨਸ਼ਨ ਲਓ ਮੇਰੀ ਮਿਲਣ ਦੀ।
ਮਿਲਣ ਡੈ ਪੈਣਾ ਵਾ।
ਤੁਸੀਂ ਤੇ ਓਦਾਂ ਵੀ ਜਦੋਂ ਕਿਤੇ ਜਾਣਾ ਹੁੰਦਾ ਨਾ, ਪਹਿਲਾਂ ਹੀ ਰੋਲਾ ਪਾ ਲੈਣਾ ਘਰ, ਲੜਾਈ ਪਾ ਕੇ ਤੇ ਤੁਸੀਂ ਪਹਿਲਾਂ ਹੀ ਬਹਿ ਜਾਂਦੇ ਵੀ ਅਗਲਾ ਦਾ ਕੋਈ ਕਿਤੇ ਕੰਮ ਨਾ ਬਣ ਜੇ।
ਕੱਲਾ ਮਾਰਦੀ ਫਿਰਦੀ ਆ। ਆਹੋ, ਮੈਂ ਲੜਾਈਆਂ ਪਾਉਂਦੀ ਆ ਕਿ ਤੂੰ ਜੀ ਬੜੀ ਚੰਗੀ ਆ। ਕੰਮ ਤੇ ਕੋਈ ਸਵਾਦ ਦਾ ਤੈਨੂੰ ਆਉਂਦਾ ਨਹੀਂਗਾ, ਫਿਰ ਕਹਿਣਾ ਸੱਸ ਕਪੱਤੀ ਆ।
ਅੱਗੇ ਤੁਸੀਂ ਕਰਦੇ ਹੋ ਨਾ, ਕੰਮ ਨਹੀਂ ਹੁੰਦਾ ਤੇ।
ਮੈਂ ਮਾਰਦੀ ਆ ਨਾ ਹੁਣ ਇਹਨੂੰ ਆਵਾਜ਼ ਜਸਪਿੰਦਰ ਨੂੰ।
ਜਸਪਿੰਦਰ ਹੀ ਮੰਨੇ ਆ, ਉਹ ਕਹਿੰਦੇ ਕੋਈ ਨੀ ਮੈਂ ਚੱਲ ਜਾਣਾ ਵਾ, ਮੈਂ ਉਹਨਾਂ ਨਾਲ ਕੀਤੀ ਆ ਗੱਲ। ਉਹ ਆਪ ਹੀ ਕਹਿਣ ਡੇ ਆ ਮੈਂ ਤਿਆਰ ਹੋਣਾ।
ਅੱਛਾ। ਅੱਛਾ, ਉਹਨੂੰ ਨਾਲ ਖਾਣ ਲੱਗੀ ਆ। ਆਪ ਤੇ ਤੂੰ ਮਰਨਾ ਹੀ ਮਰਨਾ, ਉਹਦੇ ਕਾਹਨੂੰ ਹੱਟ ਕਰਾਉਣੇ ਆ?
ਕਿਤੇ ਨੀ ਮੰਮੀ ਮਰਦਾ, ਤੁਸੀਂ ਚੱਜ ਦੀ ਗੱਲ ਵੀ ਕਰ ਲਿਆ ਕਰੋ, ਪੁੱਠੀਆਂ ਗੱਲਾਂ 24 ਘੰਟੇ ਕਰਦੇ ਰਹਿੰਦੇ ਹੋ।
ਮੈਂ ਮਾਰਦੀ ਨਾ ਆਵਾਜ਼ ਨੂੰ। ਜਸਪਿੰਦਰ, ਵੇ ਮੁੰਡਿਆ।
ਮਾਰ ਲਓ ਆਵਾਜ਼।
ਕੋਈ ਨਹੀਂ, ਮਾਰ ਲੈਣੀ ਆ। ਮੈਂ ਸੁਣਦਾ ਨਹੀਂ।
ਹਾਂਜੀ ਮੰਮੀ ਜੀ।
ਇੱਧਰ ਆ, ਆ ਕਿੱਧਰ ਬਣ ਠਣ ਕੇ ਤਿਆਰ ਹੋ ਕੇ ਬੈਠੀ ਆ?
ਉਹ ਮੰਮੀ, ਇਹਦੇ ਨਾ ਭਰਾ ਦੇ ਘਰ ਮੁੰਡਾ ਹੈ, ਦੱਸਿਆ ਤਾਂ ਹੈਗਾ ਸੀ ਉਦੋਂ ਤੁਹਾਨੂੰ।
ਆਹੋ, ਪਤਾ ਵਾ ਮੈਨੂੰ ਸਾਰੀ ਸਟੋਰੀ ਦਾ।
ਹਾਂ।
ਠੀਕ ਆ ਨਾ, ਅੱਜ ਇਹਦੀ ਮਾਂ ਦਾ ਪਿਆਰ ਉਮੜ ਆਇਆ ਵਾ। ਆ ਜਾ ਅਮਨ ਹੁਣ ਤੂੰ ਛੇਤੀ ਨਾਲ, ਭਰਾ ਦਾ ਮੁੰਡਾ ਵੇਖ ਜਾ ਹੈ, ਤੇ ਤੂੰ ਵੀ ਦੁੰਬ ਚੁੱਕ ਲਈ, ਤੂੰ ਵੀ ਤਿਆਰ ਹੋ ਗਿਆ ਵਾ ਨਾਲ।
ਉਹ ਲੈ ਮੰਮੀ, ਮੇਰਾ ਕਰਕੇ ਤੇ ਉਹ ਸਾਰਾ ਕੁਝ ਛੱਡ ਕੇ ਆਈ ਸੀ।
ਤੇ ਨਾਲੇ ਮੰਮੀ, ਉਹਨਾਂ ਨੇ ਨਹੀਂ ਜਾਣਾ ਤੇ ਹੋਰ ਕਿੰਨੇ ਜਾਣਾ ਮੇਰੇ ਨਾਲ?
ਵੇਖਾਂ।
ਫਿਰ ਤੁਸੀਂ ਤਿਆਰ ਹੋ ਜਾਓ, ਪਾ ਲਓ ਕੱਪੜੇ, ਤੁਸੀਂ ਲੈ ਜੰਨੀ ਤੁਹਾਨੂੰ।
ਮੇਰੀ ਜਾਵੇ ਜੁੱਤੀ ਹੈ। ਵੇ ਮੁੰਡਿਆ, ਬੱਸੇ ਚੜਾ ਇਹਨੂੰ।
ਉਹ ਲੈ ਮੰਮੀ, ਮਹਾ ਮਹਾ ਤੇ ਉਹ ਮਿਲਣ ਲੱਗੇ ਆ ਤੇ ਤੁਸੀਂ ਫੇਰ ਲੜਾਈ ਪਾਈ ਜਾਂਦੇ ਜੀ ਵਿੱਚ।
ਨਹੀਂ, ਮਿਲਣ ਕੌਣ ਲੱਗਾ ਵਾ? ਸਹੁਰਾ ਤੇਰਾ ਤੇ ਗੋਡੇ ਗੋਡੇ ਔਖੇ ਤੇਰੇ ਤੇ ਹੈ। ਜਿੱਦਣ ਕਿਤੇ ਉਹਦੇ ਟੇਟੇ ਚੜ ਗਿਆ ਨਾ, ਵੇਖੀ ਡਾਂਗ ਕਿੱਦਾਂ ਫਿਰਦੀ ਆ। ਇਹਨੇ ਤੇਰੇ ਮੌਤ ਤੇ ਕਰਾਉਣੇ ਤੇ ਫੇਰ ਠੰਡ ਪੈਣੀ ਆ।
ਉਹ ਮੰਮੀ, ਉਹਨਾਂ ਦੀ ਸਲਾਹ ਨਾਲ ਹੀ ਚੱਲੇ ਆ।
ਮੰਮੀ ਆਪਣੀਆਂ ਹੀ ਮਾਰੀ ਜਾਣ ਡਈ ਆ।
ਉਹ ਕਿਸੇ ਦੀ ਸਲਾਹ ਨੀ ਗੀ।
ਜਦੋਂ ਹੁਣ ਮੰਮੀ ਨੇ ਕਿਹਾ ਵੀ ਆ ਜਾਓ, ਫੋਨ ਆਇਆ ਮੈਨੂੰ, ਤੇ ਫੇਰ।
ਨਹੀਂ, ਜੇ ਉੱਥੇ ਬੈਠਿਆ ਤੇਰਾ ਪਿਓ ਆ ਗਿਆ ਤੇ ਹੈ, ਆਪ ਤਾਂ ਤੂੰ ਜੁੱਤੀਆਂ ਖਾਣੀਆਂ ਖਾਣੀਆਂ, ਨਾਲੇ ਵੀ ਪਵਾਏਂਗੀ।
ਮੰਮੀ, ਮੈਨੂੰ ਤੇ ਲੱਗਦਾ ਵਾ ਤੁਸੀਂ ਜੁੱਤੀਆਂ ਪਵਾ ਕੇ ਖੁਸ਼ ਹੋਣਾ ਵਾ ਤੇ ਤੁਹਾਨੂੰ ਠੰਡ ਪੈ ਜਾਊਗੀ।
ਉਹ ਉਹਦਾ ਪ੍ਰਬੰਧ ਅਸੀਂ ਕੀਤਾ ਵਾ। ਆ ਅਮਨ, ਤੂੰ ਮੰਮੀ ਦਾ ਕੰਮ ਤੇ ਬੋਲਣਾ।
ਨਾ ਛੱਡ ਇਹਦੀ ਬਾਂਹ, ਇੱਧਰ ਆ ਜਰਾ, ਕਿੱਦਾਂ ਤੁਰ ਪਿਆ ਮੂੰਹ ਚੁੱਕ ਕੇ। ਜਿਹੜੀ ਮੈਂ ਗੱਲ ਕਰਨੀ, ਮੇਰੀ ਗੱਲ ਦਾ ਕੋਈ ਅਸਰ ਨਹੀਂ ਤੇਰੇ ਤੇ।
ਉਹ ਤੁਸੀਂ ਮੰਮੀ ਕਰਦੇ ਰਹਿੰਦੇ ਜੇ ਗੱਲਾਂ, ਆ ਜਾ।
ਜਾਓ ਜਾਓ, ਖਾਓ ਜੁੱਤੀਆਂ ਜਾ ਕੇ ਟਾਈਮ ਦੇ ਨਾਲ ਹੈ।
ਓਦਾਂ ਹੀ ਮੈਂ ਤੁਸੀਂ ਮੰਮੀ ਖੁਸ਼ ਹੋ ਲਿਓ।
ਜਦੋਂ ਛਿੱਤਰ ਪੈ ਗਏ ਨਾ ਤੇ ਫੇਰ ਹੋਸ਼ ਟਿਕਾਣੇ ਆਉਣੀ ਆ, ਤੇ ਫੇਰ ਪਤਾ ਲੱਗਣਾ ਵਾ ਵੀ ਮਾਂ ਸਾਡੀ ਸੱਚ ਬੋਲਦੀ ਸੀਗੀ। ਹੁਣ ਤੇ ਮੇਰੀਆਂ ਗੱਲਾਂ ਕੌੜੀਆਂ ਲੱਗਣ ਡੀਆਂ ਵਾ ਨਾ, ਕੋਈ ਗੱਲ ਨਹੀਂ, ਚਲੋ ਹੁਣ ਤੁਸੀਂ ਉੱਥੇ ਜਰਾ। ਮੈਂ ਤਾਂ ਕਹਿੰਦੀ ਜੁੱਤੀਆਂ ਵੱਜਣ ਦੋਵਾਂ ਦੇ ਸਿਰਾਂ ਦੇ ਵਿੱਚ ਤੇ ਇਹਨਾਂ ਨੂੰ ਪਤਾ ਲੱਗ ਜੇ ਮੁੰਡਾ ਵੇਖਣ ਦਾ। ਕਿੱਦਾਂ ਗਈ ਆ ਟੌਰ ਕੱਢ ਕੇ, ਜਿਹਦਾ ਬੜਾ ਪਿਆਰ ਹੁੰਦਾ ਮਾਂ ਦੇ ਨਾਲ। ਆ ਲੈਣ ਦੇ ਜਰਾ ਕਿੰਨਾਂ ਨੂੰ ਅੱਜ।
ਕੋਈ ਨਹੀਂ, ਮੈਂ ਕਰਦਾ ਤੁਹਾਨੂੰ ਬਾਅਦ ਚ ਫੋਨ। ਨਹੀਂ ਨਹੀਂ, ਕੋਈ ਹਾਂ ਹਾਂ, ਉਹ ਤੁਸੀਂ ਚਿੰਤਾ ਨਾ ਕਰੋ ਕਿਸੇ ਕੰਮ ਦੀ। ਆਹੋ, ਠੀਕ ਆ, ਚਲੋ ਠੀਕ ਠੀਕ ਆ।
ਕੱਟੋ ਫੋਨ।
ਹਾਂ।
ਆ ਕਰਤੂਤਾਂ ਵੇਖ ਲੈ ਆਪਣੀ ਨਹੁੰ ਦੀਆਂ।
ਕੀ ਹੋਇਆ ਵਾ?
ਮੁੰਡੇ ਨੂੰ ਨਾਲ ਲੈ ਕੇ ਤੇ ਚਲ ਗਈ ਆਪਣੇ ਪੇਕੇ, ਮਹਾਂ ਜੇ ਪਿਆਰ ਉਗੜਿਆ ਹੁਣ।
ਜੇ ਮੇਰੀ ਗੱਲ ਸੁਣ, ਤੂੰ ਕਾਹਲੀ ਸੜ ਸੜ ਮਰਨ ਡਈ ਹੈ? ਜੇ ਇੰਨੇ ਚਿਰਾਂ ਬਾਅਦ ਉਹ ਚਲੀ ਗਿਆ ਵਾ ਤੇ ਉੱਥੇ ਆਖਰ ਆ ਗਈ ਆ।
ਨਾ ਸੜ ਸੜ ਨਹੀਂ ਮਰਨ ਡਈ, ਮੈਨੂੰ ਟੈਨਸ਼ਨ ਹੋਣ ਡਈ ਆ ਵੀ ਜੇ ਕਿਤੇ ਤੁਹਾਡੇ ਮੁੰਡੇ ਦੇ ਲੱਤਾਂ ਲੁੱਤਾਂ ਭੰਨਤੀਆਂ ਨਾ ਉਹਨਾਂ ਨੇ, ਤੇ ਮੁੜ ਕੇ ਕਿੱਧਰ ਨੂੰ ਜਾਣਾ ਜੇ?
ਉਹ ਮੇਰੀ ਗੱਲ ਸੁਣ, ਉਹ ਸਵਾਦ ਦੀ ਗੱਲ ਕਰਿਆ ਕਰ। ਹੈਂ, ਲੱਤਾਂ ਵੱਢ ਦੇਣਗੇ, ਲੱਤਾਂ ਭੰਨ ਦੇਣਗੇ, ਐਡਾ ਕਿਤੇ ਇਹਨੂੰ ਕੁੱਟਣਾ ਸੌਖਾ ਪਿਆ ਵਾ?
ਸੌਖਾ ਹੀ ਪਿਆ ਵਾ, ਜਿਹਦੀ ਧੀ ਭੈਣ ਕੱਢ ਕੇ ਲਿਆਂਦੀ ਹੋਵੇ ਨਾ, ਉਹ ਨਹੀਂ ਜਰਦੇ ਹੁੰਦੇ ਤੇ ਸਾਰੀ ਉਮਰ ਉਹ ਗੱਲ ਦਿਮਾਗ 'ਚ ਅੜਕਦੀ ਰਹਿੰਦੀ ਆ।
ਉਹ ਮੇਰੀ ਗੱਲ ਸੁਣ, ਉਹਨਾਂ ਸੱਦਿਆ ਤੇ ਦੋਵੇਂ ਜੀ ਤਾਂ ਹੀ ਗਏ ਆ। ਜਿਹੜੀ ਉਹਨੂੰ ਨਾਲ ਲੈ ਕੇ ਗਈ ਹੈ ਨਾ, ਉਹਨੂੰ ਵੀ ਬਥੇਰਾ ਫਿਕਰ ਆ ਉਹਦਾ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਤੁਹਾਨੂੰ ਸਾਰੇ ਟੱਬਰ ਨੂੰ ਹੋ ਕੀ ਗਿਆ ਵਾ। ਆ ਮਾੜਾ ਮੋਟਾ ਕੰਮ ਨਹੀਂ ਕਿਸੇ ਦੀ ਧੀ ਭੈਣ ਕੱਢ ਕੇ ਲਿਆਉਣੀ ਤੇ ਹੁਣ ਉੱਥੇ ਹੀ ਜਾਣਾ ਹੈ।
ਮੇਰੀ ਪਹਿਲੋਂ ਗੱਲ ਸੁਣ, ਉਹ ਜਦੋਂ ਨਹੀਂ ਮਿਲਦੇ ਉਦੋਂ ਤਾਂ ਵੀ ਤੂੰ ਔਖੀ, ਜੇ ਹੁਣ ਮਿਲਣ ਲੱਗ ਪਏ ਤਾਂ ਉਦੋਂ ਔਖੀ ਹੋ ਗਈ ਆਂ ਤੂੰ, ਹੈ? ਉਹ ਕੁਛ ਸੋਚ ਕੇ ਗਏ ਹੋਣਗੇ ਉੱਥੇ, ਨਿਆਣੇ ਤੇ ਹੈ ਨਹੀਂਗੇ, ਹੈ? ਵੀ ਛੋਟੇ ਛੋਟੇ ਨਿਆਣੇ ਆ ਵੀ ਚੱਲ ਗਏ ਆ ਵੀ ਉਹਨਾਂ ਨੇ ਗਲਤੀ ਕਰ ਲਈ ਆ, ਕੋਈ ਗੱਲ ਨਹੀਂ, ਸਿਆਣੇ ਬਿਆਣੇ ਆ, ਉਹ ਗਾਲੜੇ ਵੀ ਸਿਆਣੇ ਆ। ਲੋਕੀ ਗੱਲਾਂ ਅੱਜ ਕੱਲ ਨਾ ਉਹ ਪਹਿਲੇ ਜ਼ਮਾਨੇ ਹੈ ਨਹੀਂਗੇ, ਲੋਕੀ ਮਿਲਣ ਗਿਲਣ ਲੱਗ ਪੈਂਦੇ ਹੁੰਦੇ ਆ, ਥੋੜਾ ਚਿਰ ਹੀ ਰਹਿੰਦੀ ਹੁੰਦੀਆਂ ਦੂਰੀਆਂ।
ਚੱਲ ਕੋਈ ਨਹੀਂ, ਲੱਗ ਜੂਗਾ ਪਤਾ ਤੁਹਾਨੂੰ ਵੀ, ਹੈ? ਜਦੋਂ ਭੱਜਦਿਆਂ ਦਾ ਰਾਹ ਨਾ ਲੱਭਾ, ਫੇਰ ਵੇਖਿਓ ਕੀ ਬਣਦਾ ਵਾ। ਗੱਲਾਂ ਮਾਰਦੇ ਫਿਰਦੇ ਆ।
ਤੂੰ ਨਾ ਬੰਦਿਆਂ ਨੂੰ ਘਰ ਚੱਲ, ਕਿੱਥੇ ਦੀ ਕਿੱਥੇ ਸੋਚ ਲਾ ਕੇ ਬੈਠੀ ਆ। ਉਹ ਗਏ ਕੋ ਆਪਣਾ ਸੋਚ ਕੇ ਗਏ ਆ, ਦਿਮਾਗ ਖਰਾਬ ਕਰਨ ਡਈ ਆਣ ਕੇ।
ਐਦਾਂ ਕਿੱਦਾਂ ਘਰ ਚੱਲ ਜਾ ਮੈਂ?
ਘਰ ਨੂੰ ਨਾ, ਘਰ ਨੂੰ ਚੱਲਣ ਦੇ। ਅੱਗੇ ਬੇੜਾ ਗਰਕ ਕਰਕੇ ਸੁੱਟਤਾ ਤੂੰ ਸਾਰੇ ਕੰਮ ਦਾ।
ਆਹੋ, ਮੈਂ ਹੀ ਬੇੜੇ ਗਰਕ ਕਰਨੀ ਆ।
ਹੁਣ ਰਹਿ ਗਿਆ ਮੁੰਡੇ ਦਾ ਘਰ ਪੁੱਟਣ ਵਾਲਾ। ਜਾ, ਜਾ ਕੇ ਰੋਟੀ ਪਾਣੀ ਲਾ। ਮੈਂ ਕਿਹਾ ਪਾਣੀ ਕੀ ਕਰਨ ਲੱਗੇ ਆ।
ਜਦੋਂ ਛਿੱਤਰ ਖਾ ਕੇ ਆਇਆ ਨਾ ਤਾਂ ਪੱਟੀਆਂ ਕਰਾਉਣ ਨੂੰ ਤਿਆਰ ਰਿਹੋ।
ਉਹ ਕੋਈ ਨਹੀਂ, ਕਰਾ ਦੂੰਗਾ ਪੱਟੀਆਂ ਮੈਂ। ਜੇ ਬੰਦੇ ਦਾ ਬੂਥਾ ਨਹੀਂ ਸਵਾਦ ਦਾ, ਗੱਲ ਹੀ ਸਵਾਦ ਦੀ ਕਰਦੇ, ਹੈਂ?
ਉਹ ਜਸਵਿੰਦਰ, ਪਾਣੀ ਲੈ ਆਓ ਘੁੱਟ। ਵਾਹਿਗੁਰੂ।
ਲੈ ਦੱਸ ਵੀ ਤੂੰ ਗਈ ਆ ਕਿਤੇ ਤੇ ਦਰਵਾਜ਼ਾ ਹੀ ਬੰਦ ਕਰ ਜਾ। ਸੌ ਵਪਾਰੀ ਤੁਰਿਆ ਰਹਿੰਦਾ ਇੱਧਰ ਨੂੰ। ਹੱਦ ਹੋ ਗਈ ਇਹਨਾਂ ਵਾਲੀ। ਸਾਰੇ ਕੰਮ ਮੈਂ ਹੀ ਕਰਨੇ ਆ, ਹੁਣ ਪਤਾ ਹੀ ਕੱਖ ਨਹੀਂ ਲੱਗਦਾ।
ਪਿੰਦਰ ਦੀ ਮਾਂ ਕਿੱਥੇ ਆ? ਆਵਾਜ਼ ਨਹੀਂ ਦਿੰਦੀ। ਪਾਣੀ ਲੈ ਆ ਘੁੱਟ।
ਦੱਸ ਹਾਂ, ਡੈਡੀ ਆਵਾਜ਼ਾਂ ਮਾਰੀ ਜਾਣ ਡਏ। ਦੱਸਾਂ ਇਹਨੂੰ ਤਾਂ ਉਹ ਤੇ ਘਰ ਹੀ ਹੈ ਨੀ ਗੀ, ਪਤਾ ਨਹੀਂ ਕਿੱਥੇ ਗਈ ਏ।
ਡੈਡੀ, ਮੰਮੀ ਤਾਂ ਘਰ ਹੈ ਨਹੀਂ ਆ, ਪਤਾ ਨਹੀਂ ਕਿੱਧਰ ਨੂੰ ਗਈ ਹੈ ਬਾਹਰ।
ਚੱਲ ਕੋਈ ਨਹੀਂ, ਕਿਤੇ ਗਈ ਹੋਣੀ ਆਂਢ ਗੁਆਂਢ। ਤੇ ਤੂੰ ਪੁੱਤ ਪਾਣੀ ਲਿਆ ਦੇ ਮੈਨੂੰ ਘੁੱਟ ਕੇ ਤੇ ਨਾਲੇ ਚਾਹ ਬਣਾ ਦੇ ਕੱਪ ਇੱਕ।
ਡੈਡੀ, ਮੇਰੇ ਕੋ ਨਹੀਂ ਹੁੰਦਾ ਕੁਛ ਵੀ, ਠੀਕ ਆ ਨਾ? ਮੇਰੇ ਕੋ ਨਹੀਂ ਚੰਗੇ ਬਣਿਆ ਜਾਂਦਾ। ਇੰਨਾ ਚਿਰ ਚੰਗੇ ਬਣ ਕੇ ਵੇਖ ਲਿਆ ਹੈਗਾ ਕੀ ਖੱਟਿਆ ਵਾ, ਤਾਂ ਤੁਹਾਨੂੰ ਤੀਜਾ ਹਿੱਸਾ ਹੀ ਆ ਮੁੜ ਕੇ।
ਮੇਰੀ ਗੱਲ ਸੁਣ ਕੁੜੀਏ, ਤੂੰ ਗੱਲਾਂ ਕਿਹੜੀਆਂ ਕਰਨ ਡਈ ਆ? ਤੂੰ ਨੂੰਹ ਐ ਘਰ ਦੀ, ਤੂੰ ਪਾਣੀ ਨਹੀਂ ਪਿਆਲ ਸਕਦੀ ਲਿਆ ਕੇ ਘੁੱਟ?
ਡੈਡੀ ਜੀ, ਮੈਨੂੰ ਨਾ ਕਿਹਾ ਕਰੋ, ਠੀਕ ਆ ਨਾ? ਇੰਨਾ ਕੀਤਾ ਵਾ ਤਾਂ ਵੀ ਸਿਰ 'ਚ ਸਵਾਈ ਪਾਈ ਸਾਰਿਆਂ ਨੇ। ਮੰਮੀ ਤਾਂ ਹਜੇ ਤੱਕ ਨਹੀਂ ਗੱਲਾਂ ਕਰਨੋਂ ਹਟਦੀ ਮੈਨੂੰ, ਕੋਈ ਨਾ ਕੋਈ ਕਰੀ ਰੱਖਦੀ ਆ।
ਨਹੀਂ, ਸਵਾਹ ਕਾਹਦੀ ਪਾਤੀ ਸਿਰ 'ਚ?
ਜਿੰਨਾ ਮਰਜ਼ੀ ਕਰ ਲੋ, ਮੰਮੀ ਫੇਰ ਸੁਣਾ ਜਾਂਦੀ ਹੈ ਵੀ ਕੱਖ ਨਹੀਂ ਕਰਦੇ, ਤੇ ਮੈਂ ਐਵੇਂ ਗਾਂਗਾ ਹੋਈ ਰਵਾਂ ਫਿਰ।
ਹੁਣ ਮੈਂ ਕੋਈ ਮਾੜੀ ਚੰਗੀ ਕੀਤੀ ਆਣ ਕੇ? ਮੈਂ ਪਾਣੀ ਮੰਗ ਲਿਆ ਤੇਰੇ ਕੋਲ ਇੱਕ।
ਮੈਨੂੰ ਨਹੀਂ ਪਤਾ ਡੈਡੀ ਜੀ, ਮੰਮੀ ਨੂੰ ਪੁੱਛਿਆ ਕਰੋ।
ਚੱਲ ਮੰਮੀ ਨੂੰ ਪੁੱਛ ਲਾਂਗੇ ਜੇ ਇਹ ਗੱਲ ਆ ਤੇ। ਜਿਹੜਾ ਤੀਜਾ ਹਿੱਸਾ ਵਾ, ਉਹ ਵੀ ਐਸੇ ਘਰੋਂ ਹੀ ਲਿਆ ਵਾ, ਉਹ ਕਿਤੇ ਬਾਹਰੋਂ ਨਹੀਂ ਦੇਤਾ ਕਿਸੇ ਨੇ ਆਣ ਕੇ।
ਤੇ ਡੈਡੀ ਜੀ, ਉਹ ਦੇਣਾ ਨਹੀਂ ਤੁਸੀਂ ਤੇ ਮੈਂ ਬਾਹਰੋਂ ਕਿਤੋਂ ਲੈ ਕੇ ਜਾਣਾ ਸੀਗਾ?
ਤੇ ਫਿਰ ਮਾੜਾ ਕੀ ਕੀਤਾ ਤੁਹਾਡੇ ਨਾਲ? ਜੋ ਹਿੱਸਾ ਬਣਦਾ ਹੀ ਦੇ ਤੇ ਦਿੱਤਾ।
ਮਾੜਾ ਕੀ ਕੀਤਾ ਵਾ? ਪਹਿਲਾਂ ਦੂਜੇ ਹਿੱਸੇ ਦੀ ਗੱਲ ਕਰਦੇ, ਮੁੜ ਕੇ ਸਿੱਧੇ ਤੀਜੇ ਹਿੱਸੇ ਚਲ ਗਏ ਹੋ।
ਤੇ ਜਿਹੜੇ ਅਸੀਂ ਆ ਦੋਵੇਂ ਜੀ, ਅਸੀਂ ਕਿੱਥੇ ਜਾਣਾ? ਅਸੀਂ ਨਹੀਂ ਰੋਟੀ ਖਾਣੀ?
ਤੇ ਤੁਹਾਨੂੰ ਘਰ ਬੈਠਾ ਰੋਟੀ ਨਹੀਂ ਦੇਣ ਦੇ ਆਪਾਂ?
ਕੌਣ ਰੋਟੀ ਦੇ ਨਾਲ ਤੁਹਾਡਾ ਕੰਮ ਹੈਗਾ ਕੋਈ? ਉਹ ਨਾ ਕੋਈ ਕੰਮ ਕਰਦਾ, ਨਾ ਕੋਈ ਕਾਰ, ਨਾ ਕੋਈ ਜ਼ਿੰਮੇਵਾਰੀ ਸਮਝਦਾ ਵਾ।
ਕੀ ਨਹੀਂ ਕਰਦਾ? ਸਾਰਾ ਦਿਨ ਤੇ ਮਿੱਟੀ ਤੋਂ ਮਿੱਟੀ ਹੋਏ ਰਹਿੰਦਾ ਹੈ ਵੀ ਤੁਸੀਂ ਕਹਿੰਦੇ ਵੀ ਕੱਖ ਨਹੀਂ ਕਰਦਾ।
ਉਹਨੂੰ ਪੁੱਠੀਆਂ ਪੱਟੀਆਂ ਪੜਾ ਪੜਾ ਕੇ ਤੇ ਟੱਬਰ ਨੂੰ ਸਾਰੇ ਨੂੰ ਇੱਕ ਦੂਜੇ ਨਾਲ ਲੜਾਈ ਜਾਣ ਡਈ ਆ।
ਮੈਂ ਡੈਡੀ ਜੀ ਉਹਨੂੰ ਕੱਖ ਨਹੀਂ ਗਾ ਕਿਹਾ, ਠੀਕ ਆ ਨਾ? ਐਵੇਂ ਮੇਰੇ ਨਾਲ ਇਦਾਂ ਨਾ ਬੋਲਿਆ ਕਰੋ।
ਕਰਨ, ਕੀ ਗੱਲ ਹੋਈ ਆ?
ਹੋਣਾ ਕੀ ਆ, ਹੁਣ ਫੇਰ ਵਾਧੂ ਘਾਟੂ ਡੇ ਗੱਲਾਂ ਕਰਨ ਮੈਨੂੰ, ਨਾ ਮੈਂ ਕੁਛ ਕਿਹਾ ਵਾ ਇਹਨਾਂ ਨੂੰ।
ਕਿਉਂ ਡੈਡੀ ਜੀ, ਕੀ ਗੱਲ?
ਮੈਂ ਕੋਈ ਵਾਧੂ ਘਾਟੂ ਨਹੀਂ ਉਹ ਕੀਤੀ। ਮੈਂ ਤਾਂ ਆਵਾਜ਼ ਮਾਰਨਿਆ ਤੇਰੀ ਮਾਂ ਨੂੰ, ਤੇ ਉਹ ਮਾਂ ਤੇਰੀ ਪਤਾ ਨਹੀਂ ਕਿਤੇ ਗਈ ਆ, ਇੱਥੇ ਹੈ ਨਹੀਂ ਸੀ। ਆਪੇ ਹੀ ਇਹਨੇ ਮੈਨੂੰ ਦੱਸਿਆ ਆਣ ਕੇ ਵੀ ਉਹ ਕਿਤੇ ਗਈ ਆ, ਤੇ ਮੈਂ ਇਹਦੇ ਕੋਲ ਪਾਣੀ ਮੰਗ ਲਿਆ ਘੁੱਟ, ਇਹ ਅੱਗੋਂ ਸੁਣਾਉਣ ਡਿਆ ਵੀ ਮੈਨੂੰ ਗੱਲਾਂ ਪੁੱਠੀਆਂ ਸਿੱਧੀਆਂ।
ਆਹੋ, ਇਹ ਸੁਣਾਉਣ ਡੈ ਪਈ ਆ। ਹੁਣ ਇਹਨੂੰ ਮਾੜਾ ਕਹੀ ਜਾਓਗੇ? ਤੁਸੀਂ ਵੀ ਚੰਗੇ, ਮੰਮੀ ਵੀ ਚੰਗੀ, ਤੁਹਾਡਾ ਮੁੰਡਾ ਵੀ ਚੰਗਾ, ਅਸੀਂ ਦੋਵੇਂ ਮਾੜੇ।
ਮੇਰੀ ਗੱਲ ਸੁਣ, ਨਾ ਮੈਂ ਕੋਈ ਮਾੜੀ ਕੀਤੀ ਆ, ਨਾ ਕੋਈ ਚੰਗੀ ਕੀਤੀ ਆ। ਜੇ ਸੱਚੀ ਗੱਲ ਪੁੱਛੇ ਤੇ ਮੈਨੂੰ ਪਹਿਲਾਂ ਬੜਾ ਗੁੱਸਾ ਸੀ ਜਦੋਂ ਵੰਡ ਵੰਡਾਈ ਹੋਈ ਆ ਤੇ ਪੈਲੀ 'ਚ ਨਾਲ ਗਈ ਆ। ਇਹ ਘਰ ਦੀ ਨੂੰਹ ਆ, ਨੂੰਹਾਂ ਜੇ ਤੇ ਧੀਆਂ 'ਚ ਕੋਈ ਫਰਕ ਨਹੀਂ ਹੁੰਦਾ, ਇਹਦਾ ਫਰਜ਼ ਨਹੀਂ ਸੀ ਬਣਦਾ। ਪਰ ਫਿਰ ਵੀ ਮੈਂ ਕਿਹਾ ਚੱਲ ਛੱਡੋ ਪਰੇ, ਜੋ ਹੋ ਗਿਆ ਠੀਕ ਹੋ ਗਿਆ।
ਉਹ ਡੈਡੀ, ਤੁਸੀਂ ਦੋ ਜਾਣੇ ਤੇ ਮੈਂ ਇਕੱਲਾ, ਤੇ ਤੁਸੀਂ ਜੇ ਨਾ ਮੇਰੇ ਨਾਲ ਜਾਂਦੀ ਤੇ ਤੁਸੀਂ ਤੇ ਮੈਨੂੰ ਜਿਹੜਾ ਦਿੱਤਾ, ਤੁਸੀਂ ਤੇ ਮੈਨੂੰ ਲੱਗਦਾ ਉਹ ਵੀ ਨਹੀਂ ਦੇਣਾ।
ਆਹੋ, ਅਸੀਂ ਦੋ ਜਾਣੇ ਤੇ ਤੂੰ ਇਹਨੂੰ ਨਾਲ ਲੈ ਗਿਆ, ਉੱਥੇ ਰੱਸਾ ਜੂ ਖਿੱਚਣਾ ਸੀ।
ਇਹ ਰੱਸਾ ਖਿੱਚਣ ਤੇ ਤੁਸੀਂ ਗੱਲ ਤੇ ਮੇਰੇ ਵਾਲੀ ਕਰਦੇ ਨੇ, ਮੇਰੇ ਵਾਲੀ ਗੱਲ ਤੇ ਫਿਰ ਮੈਂ ਤੇ ਆਪਣਾ ਕੋਈ ਨਾ ਕੋਈ ਖੜਨਾ ਸੀ ਨਾ ਨਾਲ ਇਹਨੂੰ ਕਿਸੇ ਨੂੰ।
ਤੇ ਤੇਰੇ ਵਾਲੇ ਬੰਦੇ ਥੋੜੇ ਸੀ। ਚੱਲ ਠੀਕ ਆ ਭਰਾਵਾ, ਲੈ ਜਾਇਆ ਕਰ, ਲੈ ਹੀ ਗਿਆ, ਲੱਖ ਲੱਖ ਲੋਕੀ ਗੱਲ ਕਰਨ ਡਏ ਬਾਹਰ।
ਕੋਈ ਗੱਲ ਨਹੀਂ, ਜੇ ਗੱਲਾਂ ਕਰਨ ਡੇ ਆ ਤੇ ਮੈਨੂੰ ਕਰਨ ਡੇ ਹੋਣਗੇ, ਤੁਹਾਨੂੰ ਥੋੜੀਆਂ ਕਿੰਨ ਕੋ ਕਿਹਾ ਹੋਊਗਾ।
ਤੇਰੀ ਤੇ ਉਹ ਗੱਲ ਵਾ ਵੀ ਬੇਸ਼ਰਮਾਂ ਦੀ ਡੁੱਲ ਗਈ ਨਾ ਦਾਲ, ਤੇ ਉਹ ਆਂਦੇ ਅਸੀਂ ਡੋਲ ਡੋਲ ਖਾਂਦੇ ਆ, ਤੈਨੂੰ ਨੀ ਕੋਈ ਫਰਕ ਪੈਂਦਾ।
ਆ ਵੇਖ ਲਓ, ਹੁਣ ਆਹ ਕੁਛ ਸੁਣਨ ਵਾਲਾ ਰਹਿ ਗਿਆ ਸੀਗਾ।
ਤੇ ਇਹੋ ਕੋਈ ਸੁਣਾਉਣਾ ਇਹਨਾਂ ਕੋਲ ਹੋਰ ਹੈ ਵੀ ਕੀ ਆ?
ਕੀ ਨਹੀਂ ਸਾਡੇ ਕੋਲ ਓਏ?
ਆਹੋ, ਗੱਲਾਂ ਹੀ ਕਰਨੀਆਂ ਵਾ ਵੀ
ਅਸੀਂ ਕਿਸੇ ਅੱਗੇ ਹੱਥ ਡਾਹਿਆ ਵਾ? ਕਿਸੇ ਕੋਲ ਮੰਗ ਕੇ ਖਾਂਦੇ ਆ? ਆਪਣੀ ਮਿਹਨਤ ਕਰਨ ਡਏ ਆ।
ਡਾਉਣ ਡਿਆ ਵਾ, ਮੈਨੂੰ ਜਿਹੜਾ ਤੁਸੀਂ ਦੇਤਾ ਬਸ ਠੀਕ ਆ।
ਤੂੰ ਰੋਂਦ ਹੀ, ਰੋਂਦ ਦੋਵੇਂ ਜੀ ਹਿੱਸੇ ਨੂੰ ਡਏ ਨਾ ਵੀ ਸਾਨੂੰ ਅੱਧਾ ਕਿਉਂ ਨਹੀਂ ਮਿਲਿਆ, ਅੱਧੇ ਵੀ ਵੱਧ ਲੈਣ ਡਏ ਹੋ। ਤੇ ਉੱਥੇ ਨਾ, ਉੱਥੇ ਜਾ ਕੇ ਅਰਦਾਸਾਂ ਕਰਿਆ ਕਰੋ ਰੱਬ ਦੇ ਘਰ ਵੀ ਇਹਨਾਂ ਦੋਵਾਂ ਨੂੰ ਚੁੱਕ ਲੈ ਸਾਡੇ ਮਾਂ ਪਿਓ ਨੂੰ ਤੇ ਸਾਨੂੰ ਛੇਤੀ ਪੈਲੀ ਅੱਧੀ ਮਿਲ ਜੇ।
ਕਿਉਂ ਅਸੀਂ ਕਿਉਂ ਅਰਦਾਸਾਂ ਕਰੀਏ?
ਕਰੇਗਾ, ਅਸੀਂ ਮਰਾਂਗੇ ਤੇ ਤਾਂ ਹੀ ਅੱਧੀ ਮਿਲਣੀ ਆ, ਓਦਾਂ ਕਿੱਥੋਂ ਮਿਲਣੀ?
ਹੁਣ ਫੇਰ ਗੱਲ ਤੁਸੀਂ ਪੁਲਟੇ ਪਾਸੇ ਲੈ ਗਏ।
ਉਲਟੇ ਪਾਸੇ ਅਸੀਂ ਲੈ ਗਏ ਆ?
ਆਹੋ।
ਤੂੰ ਉਹਨੂੰ ਪੁੱਛਿਆ ਆਣ ਕੇ? ਤੂੰ ਆਣ ਕੇ ਉਲਟਾ ਡਹਿ ਪਿਆ, ਤੂੰ ਮੈਨੂੰ ਆਉਂਦੇ ਡਹਿ ਪਿਆ ਵੱਧ ਘੱਟ ਗੱਲਾਂ ਕਰਨ। ਮੈਂ ਉਹਨੂੰ ਕੀ ਕਿਹਾ? ਮੰਗਿਆ ਮੈਂ ਉਹਦੇ ਕੋਲ ਇੱਕ ਪਾਣੀ ਸੀ।
ਤੇ ਤੁਸੀਂ ਮੇਰੀ ਗੱਲ ਸੁਣੋ, ਜਦੋਂ ਅੱਡ ਹੀ ਕਰਤਾ ਵਾ, ਸਾਰਾ ਕੁਝ ਕਰਤਾ, ਤੇ ਫਿਰ ਹੁਣ ਉਹਦੇ ਕੋਲ ਪਾਣੀ ਕਿਉਂ ਮੰਗਦੇ ਹੋ ਫਿਰ?
ਚਲੋ ਨਹੀਂ ਮੰਗਦੇ, ਅੱਜ ਤੋਂ ਬਾਅਦ ਚ ਪਾਣੀ ਵੀ ਨਹੀਂ ਮੰਗਦੇ, ਜਾਓ।
ਪਾਣੀ ਤੇ ਦੇ ਕੇ ਵੀ ਤੁਸੀਂ ਨਾ ਨਹੀਂ ਕਰਨਾ, ਇੰਨਾ ਤੱਕ ਤਾਂ ਰੋਟੀਆਂ ਖਾ ਲਈਆਂ, ਤੁਸੀਂ ਤਾਂ ਨਹੀਂ ਨਾ ਕੀਤਾ।
ਉਹ ਨਾ ਹੁਣ ਤੇ ਨਾ ਨੂੰ ਹੁਣ ਹਾਰ ਪਾ ਦਈਏ ਤੁਹਾਡੇ ਗਲ 'ਚ।
ਮੁੰਡਾ ਹੀ ਤੁਹਾਡਾ ਹੋ ਗਿਆ। ਵੀ ਅੱਜ ਤੁਹਾਡਾ ਮੁੰਡਾ ਤੁਸੀਂ ਪ੍ਰਧਾਨ ਕਰ ਲਿਆ ਆਪਣਾ।
ਨਹੀਂ ਨਹੀਂ, ਹਾਂ, ਉਹਦਾ ਤਾਂ ਅੱਗੇ ਕੱਖ ਨਹੀਂ ਰਿਹਾ।
ਆਹੋ।
ਉਹਦਾ ਤਾਂ ਅੱਗੇ ਬੇੜਾ ਰੋੜਤਾ ਤੁਸੀਂ।
ਉਹ ਰੱਬ ਵੇਂਹਦਾ ਵਾ, ਅਸੀਂ ਨਹੀਂ ਰੋੜਿਆ ਬੇੜਾ।
ਰੱਬ ਵੇਂਹਦਾ, ਰੱਬ ਤੁਹਾਡੇ ਵੱਲ ਵੇਖਣ ਡਿਆ।
ਕੋਈ ਗੱਲ ਨਹੀਂ, ਵੇਖਣ ਦਾ ਤੇ ਫਿਰ ਅਸੀਂ ਮਾੜਾ ਕੀਤਾ।
ਉਹਦਾ ਅੱਗੇ ਕੀ ਰਹਿਣ ਦਿੱਤਾ ਤੁਸੀਂ?
ਕੋਈ ਗੱਲ ਨਹੀਂ। ਆਹੋ, ਜਦੋਂ ਤੁਸੀਂ ਅੱਡ ਕਰਤਾ ਤੇ ਪਾਣੀ ਕਿਉਂ ਉਹਦੇ ਕੋਲ ਮੰਗਦੇ ਹੁੰਦੇ ਹੋ?
ਸ਼ਰਮ ਕਰ ਲੈ ਥੋੜ੍ਹੀ ਬਹੁਤੀ, ਸ਼ਰਮ ਹੈ ਕਿ ਨਹੀਂ ਤੈਨੂੰ ਥੋੜ੍ਹੀ ਬਹੁਤੀ?
ਡੈਡੀ, ਸ਼ਰਮ ਤੇ ਮੈਨੂੰ ਬੜੀ ਸੀ, ਪਰ ਹੁਣ ਮੈਨੂੰ ਹੋਣਾ ਹੀ ਪੈਣਾ ਤੁਹਾਡੇ ਵਰਗਾ।
ਮੇਰੇ ਕੋਲ ਇੱਥੋਂ ਨਾ ਹੋਰ ਨਾ ਕੋਈ ਗੱਲਾਂ ਸੁਣ ਕੇ ਜਾਈਂ।
ਚੱਲ ਉੱਠ ਜਾ।
ਜਾਓ, ਚੁੱਪ ਕਰਕੇ ਆਪਣਾ ਕੰਮ ਕਰੋ ਜਾ ਕੇ।
ਚੱਲ। ਮੰਮੀ ਪਿਆਲੇ ਪਾਣੀ ਨਾ ਪਿਆਲੇ ਸਾਨੂੰ ਕੀ।
ਤੇਰੇ ਵਰਗੇ ਨੂੰਹਾਂ ਪੁੱਤ ਕਿਸੇ ਦੇ ਨਾ ਹੀ ਹੋਣ ਤੇ ਉਹਦੇ ਨਾਲ ਬੰਦਾ ਉਦਾਂ ਹੀ ਚੰਗਾ।
ਹੱਦ ਹੋ ਗਈ ਇਹਦੇ ਵਾਲੀ। ਆਪ ਕਿਤੇ ਕਮੇਟੀ ਦਾ ਇੱਕ ਦਿਨ ਵੀ ਅੱਗਾ ਪਿੱਛਾ ਹੋ ਜੇ ਨਾ ਤੇ ਸਿਰ ਤੇ ਬਾਹਾਂ ਧਰ ਲੈਣੀਆਂ। ਤੇ ਜੇ ਹੁਣ 5-6 ਦਿਨ ਹੋਏ ਬੋਲੀ ਹੋਈ ਨੂੰ ਤੇ ਮੈਂ ਕਿਹਾ ਪੈਸੇ ਦੇ ਦੇਣਗੇ, ਤੇ ਹੁਣ ਕਹਿੰਦੀ ਕਈਆਂ ਮੈਂਬਰਾਂ ਦੇ ਪੈਸੇ ਨਹੀਂ ਆਏ। ਹੱਦ ਹੋ ਗਈ ਇਹ ਜਨਾਨੀ ਵਾਲੀ, ਮੇਰੇ ਹਿਸਾਬ ਨਾਲ ਤੇ ਜਾਣ ਕੇ ਖਰਾਬ ਕਰਦੀ ਆ। ਐਤਕਾਂ ਹੁਣ ਇਹਨਾਂ ਨਾਲ ਕਮੇਟੀ ਪਾਈ ਆ, ਵਾਧਾ ਘਾਟਾ ਕਰਕੇ ਅਗਲੀ ਵਾਰੀ ਇਹਦੇ ਨਾਲ ਕਮੇਟੀ ਨਹੀਂ ਪਾਉਣੀ। ਜਦੋਂ ਇਹਨੇ ਮੈਨੂੰ ਕਿਹਾ, ਮੈਂ ਕਹਿਣਾ ਤੂੰ ਖਰਾਬ ਬੜਾ ਕਰਨੀ, ਫੇਰ ਇਹਨੂੰ ਪਤਾ ਲੱਗਣਾ।
ਇੱਧਰ ਨੂੰ ਆ ਜਾ। ਕਿੱਥੋਂ ਆਈ ਆ ਤੂੰ?
ਮੈਂ ਕੀ ਆਉਣਾ ਸੀ?
ਹਾਂ।
ਕਮੇਟੀ ਵਾਲੀ ਵੱਲ ਗਈ ਹਾਂ।
ਅੱਛਾ।
ਮੈਂ ਕਿਹਾ ਆਪਣੇ ਆਪ ਤੇ ਆਈ ਨੀ ਗੀ ਪੈਸੇ ਲੈ ਕੇ, ਤੇ ਮੈਂ ਕਿਹਾ ਜਾਨੀ ਆ, ਤੇ ਪੈਰਾਂ ਤੇ ਪਾਣੀ ਨਹੀਂ ਪੈਣੇ ਤਾਂ ਹਜੇ 2-3 ਦਿਨ ਲੱਗਣੇ ਆ।
ਅਜੇ ਵੀ ਨਹੀਂ ਪੈਸੇ ਦਿੱਤੇ?
ਇਹ ਕਮੇਟੀਆਂ ਨਹੀਂ ਦੋ ਚਾਰ ਆਈਆਂ ਹੋਈਆਂ। ਮੈਂ ਆਪ ਤੇ ਤੂੰ ਝੱਟ ਜੁਰਮਾਨਾ ਪਾ ਦਿੰਨੀ ਵੀ ਇੱਕ ਦਿਨ ਵੀ ਅੱਗਾ ਪਿੱਛਾ ਹੋ ਜੇ ਤੇ।
ਇਹ ਆਹ ਬੜਾ ਪਵਾੜਾ ਕਮੇਟੀਆਂ ਦਾ ਹੈ।
ਗਾਂਹ ਕਮੇਟੀ ਨਹੀਂ ਪਾਉਣੀ ਐਤਕਾਂ ਨਾ, ਕੰਨਾਂ ਨੂੰ ਹੱਥ ਲੱਗ ਗਏ ਨੇ। ਤੇ ਪਾਣੀ ਲਿਆਵਾਂ ਤੁਹਾਡੇ ਲਈ?
ਪਾਣੀ ਬਥੇਰਾ ਪਿਆਲਤਾ ਕਿ ਤੇਰੇ ਨੂੰਹ ਪੁੱਤ ਨੇ।
ਕਿਉਂ, ਕੀ ਗੱਲ ਹੋਈ?
ਹੋਣਾ ਕੀ ਸੀ? ਮੈਨੂੰ ਕਿਹੜਾ ਪਤਾ ਸੀ ਵੀ ਤੂੰ ਘਰ ਨਹੀਂ ਗਈ, ਤੇ ਮੈਂ ਆਵਾਜ਼ ਮਾਰਤੀ ਆਣ ਕੇ, ਮੈਂ ਕਿਹਾ ਚੱਲ ਪਾਣੀ ਲਿਆ। ਤੇ ਪਾਣੀ ਤੇ ਕਿਹਨੇ ਲਿਆਉਣਾ ਸੀ?
ਅੱਛਾ।
ਤੇ ਨੂੰਹ ਤੇਰੀ ਆ ਗਈ ਤੇ ਆਣ ਕੇ ਕਹਿੰਦੀ ਵੀ ਮੰਮੀ ਤੇ ਘਰ ਨਹੀਂ ਗਈ। ਮੈਂ ਕਿਹਾ ਕਿੱਥੇ ਗਈ ਆ ਇਹ, ਪਤਾ ਨਹੀਂ ਕਿੱਥੇ ਗਈ ਆ। ਮੈਂ ਕਿਹਾ ਚੱਲ ਪਾਣੀ ਘੁੱਟ ਕੇ ਲਿਆ ਦੇ, ਨਾਲੇ ਪੁੱਤ ਚਾਹ ਦਾ ਇੱਕ ਕੱਪ ਬਣਾ ਦੇ। ਤੇ ਅੱਗੋਂ ਛਿੜ ਪਈ, ਉਹਨਾਂ ਨੇ 36 ਗੱਲਾਂ ਕੀਤੀਆਂ ਅੱਗੋਂ, ਹੈਂ।
ਤੇ ਮੁੜ ਕੇ ਤੇਰਾ ਮੁੰਡਾ ਵੀ ਆ ਗਿਆ, ਉਹ ਵੀ ਵੱਧ ਘੱਟ ਕੱਖ ਨਹੀਂ ਛੱਡਿਆ।
ਹਾਏ ਹਾਏ, ਪਾਣੀ ਦਾ ਹੀ ਘੁੱਟ ਮੰਗ ਲਿਆ, ਕਿੱਡੀ ਕੁ ਵੱਡੀ ਗੱਲ ਈ। ਤੇ ਜੇ ਮੁੰਡਾ ਸਿਆਣਾ ਹੁੰਦਾ, ਆਇਆ ਤਾਂ ਉਹੋ ਹੀ ਕਹਿੰਦਾ, ਪਰ ਦੁਰ ਫਿਟੇ ਮੂੰਹ ਸਾਡੇ ਮੁੰਡੇ ਦਾ ਵੀ, ਇਹਨੂੰ ਤੇ ਮਾਸਾ ਅਕਲ ਨਹੀਂ ਹੈਗੀ। ਪਤਾ ਨਹੀਂ ਇਹਦੀ ਅਕਲ ਚਲ ਕਿੱਥੇ ਗਈ ਹੈ, ਦਫਾ ਹੋਣੇ ਦੀ।
ਨੂੰ ਇੱਜ਼ਤ ਤਾਂ ਹੀ ਕਰਦੀ ਜੇ ਮੁੰਡਾ ਕਰਦਾ ਤੇ। ਉਹ ਤੇ ਆਣ ਕੇ ਦੋਹਰ ਪਾਉਣ ਡਿਆ ਪਿਆ ਨਾਲ ਉਹਦੇ।
ਜਦੋਂ ਆਪਣਾ ਹੀ ਭਾਂਡਾ ਨਾ ਚੰਗਾ ਹੋਏ ਤੇ ਕਿਸੇ ਨੂੰ ਅਸੀਂ ਕੀ ਕਹਿਣਾ।
ਬੜੇ ਵੱਧ ਘੱਟ ਹੋਏ ਆ।
ਇਹ ਤੇ
ਹਿੱਸੇ ਨੂੰ ਰੋਈ ਜਾਂਦੇ, ਆਂਦੇ ਸਾਨੂੰ ਤੀਜਾ ਦਿੱਤਾ ਵਾ।
ਐਡਾ ਨਗੱਲਾ ਮੈਂ ਨੀ, ਧੀ ਪੁੱਤ ਤੇ ਚਾਹੀਦਾ ਹੀ।
ਤੇ ਮੈਂ ਕਿਹਾ ਜਦੋਂ ਤੈਨੂੰ ਵੱਖ ਕੀਤਾ ਤੀਜਾ ਹੀ ਮਿਲਣਾ ਸੀ, ਜਦੋਂ ਅਸੀਂ ਮਰ ਮੁੱਕ ਜਾਵਾਂਗੇ ਆਪੇ ਤੈਨੂੰ ਅੱਧੀ ਮਿਲ ਜੂਗੀ।
ਉਹ ਬਾਬਾ, ਉਹ ਤੇ ਆਂਦੇ ਜਿਹੜਾ ਤੁਸੀਂ ਕੱਲ ਨੂੰ ਮੁੱਕਣਾ, ਅੱਜ ਹੀ ਮੁੱਕੋ।
ਮੈਂ ਵੀ ਕਹਿ ਤਾ ਫਿਰ, ਮੈਂ ਕਿਹਾ ਜਾ ਕੇ ਤੇ ਅਰਦਾਸਾਂ ਕਰਾਇਆ ਕਰ ਵੀ ਇਹਨਾਂ ਨੂੰ ਚੁੱਕ ਲੈ ਦੋਵਾਂ ਨੂੰ ਤੇ ਸਾਨੂੰ ਸਾਰਾ ਹਿੱਸਾ ਮਿਲ ਜੇ।
ਕੀ ਪਤਾ ਕਿੰਨੀਆਂ ਕੁ ਕਰਾਉਂਦੇ ਹੋਣਗੇ। ਇਹ ਤਾਂ ਮਹਾਰਾਜ ਹੀ ਆ, ਕਿਤੇ ਸਾਡੇ ਦੂਜੇ ਮੁੰਡੇ ਨੂੰ ਸੈੱਟ ਕਰ ਦੇ ਤੇ ਕਿਤੇ ਸਾਡੀ ਵੀ ਸੁਣੀ ਜਾਏ। ਇਹਦੀਆਂ ਗੱਲਾਂ ਨਾ ਸੁਣੀਏ ਅਸੀਂ।
ਬੜੀ ਜਾਨ ਤੰਗ ਵਾ, ਇੰਨੀ ਸ਼ਰਮ ਆਉਂਦੀ ਆ ਨਾ, ਬਾਹਰ ਲੋਕੀ ਗੱਲ ਨਹੀਂ ਕਰਨ ਦਿੰਦੇ।
ਤੁਸੀਂ ਵੀ ਪਾਣੀ ਨਹੀਂ ਮੰਗਣਾ, ਆਪੇ ਗਲਾਸ ਫੜ ਕੇ ਪੀ ਲੈਣਾ ਸੀ।
ਨਾ ਜਾਂਦੀ ਤੇ ਮੈਂ ਨਹੀਂ ਮੰਗਣਾ। ਚੱਲ ਤੇ ਗਈ ਤੇਰੇ ਵੱਲੋਂ ਦੱਸਣ ਤੇ ਮੈਂ ਬੁਰਿਆ ਪਾਪਾ ਨੂੰ ਕਹਿ ਬੈਠਾ।
ਉਹਨੂੰ ਹੈ ਨਹੀਂ ਅਕਲ ਉਕਲ ਹੈਗੀ, ਜੇ ਅਕਲ ਹੁੰਦੀ ਨਾ ਤੇ ਇੰਨਾ ਕੁਛ ਉਹ ਨਾ ਹੀ ਕਰਦੀ।
ਚੱਲ ਉਦਾਂ ਤੇ ਚੰਗਾ ਹੋ ਗਿਆ ਵਾ, ਪਤਾ ਲੱਗ ਗਿਆ ਸਗੋਂ ਕੋਈ ਭੈਣ ਭਰਾ ਹੀ ਬਾਹਰੋਂ ਨਾਲ ਆ ਜਾਂਦਾ ਕਿਤੇ ਵੇਲੇ ਕੁ ਵੇਲੇ। ਇਹ ਆ ਵੀ ਹੁਣ ਗਾਂਹ ਤੋਂ ਪਤਾ ਲੱਗ ਗਿਆ ਵਾ, ਇਹਨਾਂ ਕੋਲ ਪਾਣੀ ਦਾ ਘੁੱਟ ਵੀ ਨਾ ਬੰਦਾ ਮੰਗੇ। ਜੇ ਕੋਈ ਆਇਆ ਨਾ ਸੱਜਣ ਮਿੱਤਰ ਤੇ ਆਪੇ ਬੰਦਾ ਪਿਆਲ ਦੇ ਉੱਠ ਕੇ, ਹੋਰ ਕੀ ਆ ਫਿਰ।
ਉਹ ਜਿੰਨੀ ਬਾਬਾ ਇਹ ਔਖੀ ਰਹਿੰਦੀ ਹੈ ਨਾ, ਇਹਦੇ ਵਰਗੀ ਕੋ ਪਾਣੀ ਕੀ ਪੀਣਾ, ਇਹਦੇ ਵਰਗੀ ਸਾਨੂੰ ਓਦਾਂ ਹੀ ਜ਼ਹਿਰ ਦੇ ਦੇ, ਅਸੀਂ ਝੱਟ ਮਰ ਜਾਈਏ। ਇਹਦਾ ਕੀ ਜਾਣਾ ਵਾ?
ਬਹੁਤ ਮੁੰਡੇ ਨੇ ਨਾ ਗਲਤ ਕੰਮ ਕੀਤਾ ਵਾ। ਮੁੰਡਾ ਐਡਾ ਸਾਡਾ ਮਾੜਾ ਨਿਕਲਿਆ ਨਾ, ਕੋਈ ਗੱਲ ਨਹੀਂ ਕਰਨ ਵਾਲੀ। ਉਹਦੇ ਮਗਰ ਲੱਗ ਗਿਆ ਵਾ ਤੇ ਬਸ ਜੋ ਉਹ ਕਹਿੰਦੀ ਆ ਉਦਾਂ ਹੀ ਭਰਿਆ ਪੀਤਾ ਸਾਡੇ ਗਲ ਪੈ ਜਾਂਦਾ ਆਣ ਕੇ।
ਰੋਏਗਾ ਕਿਸੇ ਦਿਨ ਨੂੰ, ਅਜੇ ਤੇ ਇਦਾਂ ਹੀ ਡਿਆ ਨਾ ਕਰਨ ਜੋ ਕਹਿੰਦੀ ਕਰਦਾ, ਪਰ ਇਹਨੇ ਫੇਰ ਭੌਂ ਕੇ ਸਾਡੇ ਵੱਲ ਆਉਣਾ, ਸਾਨੂੰ ਫੇਰ ਦੁੱਖ ਆ ਜਾਣਾ।
ਉਹ ਤੇ ਉਹ ਗੱਲ ਕੀਤੀ ਆ ਕਿ ਸਿਆਣੇ ਆਂਦੇ ਹੁੰਦੇ ਆ ਨਾ, ਪੁੱਤ ਕਪੁੱਤ ਹੋ ਜਾਂਦੇ ਆ ਤੇ ਮਾਪੇ ਕਮਾਪੇ ਨਹੀਂ ਹੁੰਦੇ। ਹੈਂ, ਦੁੱਖ ਤੇ ਆਉਂਦਾ ਵਾ ਫੇਰ, ਨਿਆਣੇ ਆਪਣੇ ਆਪਣੇ ਨਿਆਣੇ ਕਿਹੜੇ ਬਗਾਨੇ ਆ। ਪਰ ਇਹ ਆ ਵੀ ਉਹ ਤੋਂ ਵੀ ਵੱਧ ਦੁੱਖ ਆਉਂਦਾ ਵਾ ਜਦੋਂ ਅੱਗੋਂ ਬੇਇੱਜ਼ਤੀ ਕਰਦੇ ਆ, ਜਦੋਂ ਕੋਈ ਚਾਹ ਪਾਣੀ ਵੀ ਨਹੀਂ ਪੁੱਛਦਾ।
ਆ ਕਮੇਟੀ ਵਾਲੀ ਵੱਲ ਗਈ ਨਾ, ਇੱਕ ਵਾਰੀ ਨਹੀਂ ਉਹਨੇ ਆਪਣੀ ਨੂੰਹ ਨੂੰ ਕਿਹਾ। ਉਸੇ ਵੇਲੇ ਹੀ ਉਹਦੀ ਨੂੰਹ ਪਹਿਲਾਂ ਪਾਣੀ ਲਿਆਈ, ਫਿਰ ਚਾਹ ਲਿਆਈ, ਤੇ ਬੜਾ ਓਦਾਂ ਮਨ ਚ ਆਇਆ ਵੀ ਵੇਖ ਲੈ ਲੋਕੀ ਕਿੰਨੇ ਕਰਮਾਂ ਵਾਲੇ ਨੇ।
ਚਲੋ ਚੰਗਾ ਹੀ ਆ ਜੇ ਕਿਸੇ ਨੂੰ ਕੋਈ ਨੂੰਹ ਧੀ ਸੁੱਖ ਦਵੇ ਤੇ ਲੋਕਾਂ ਦੀਆਂ ਸਿਫਤਾਂ ਹੀ ਆ, ਕਿਸੇ ਨੇ ਚੰਗਾ ਹੀ ਕਹਿਣਾ।
ਲਿਆਵਾਂ ਪਾਣੀ ਫਿਰ?
ਤੇ ਜੇ ਇਹਨਾਂ ਵੱਲੋਂ ਹੁਣ ਸਾਰੇ ਇਹਨਾਂ ਦੀ ਦੁਰ ਦੁਰ ਹੀ ਕਰਦੇ ਆ।
ਮੈਂ ਕਿਹਾ ਪਾਣੀ ਲਿਆਵਾਂ?
ਜਾ ਲੈ ਆ ਘੁੱਟ।